ਹਾਂਜੀ, ਵੱਧ ਦੀ ਹੈ ਜੀ, 15-16 ਦੀ ਉਮੀਦ ਹੈਗੀ ਜੀ।
ਠੀਕ ਆ, ਤੀਜੇ ਸੂਏ ਪਸ਼ੂ ਵੱਧ ਆ ਦੁੱਧ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਉਹ ਕਿਵੇਂ ਰਹੀ ਆ ਚੋਣ ਚਾਣ ਚ?
ਇਹ ਸੀਲ ਹੈ ਜੀ, ਕੋਈ ਮਰਜ਼ੀ ਚੋਈ ਜਾਵੇ, ਕੋਈ ਚੱਕਰ ਹੀ ਨਹੀਂ। ਸੀਲ ਪਸ਼ੂ ਠੰਡਾ ਸੀਲ ਬਹੁਤ।
ਠੀਕ ਆ, ਤੇ ਦੁੱਧ ਕਿੰਨਾ ਕੁ ਟਾਈਮ ਦੇ ਗਈ ਸੀ ਹੁਣ?
ਦੁੱਧ ਜੀ 7 ਮਹੀਨੇ 7.5 ਮਹੀਨਿਆਂ ਨੂੰ ਦੇਗੀ ਜੀ।
ਠੀਕ ਆ, ਲੰਮਾ ਸਮਾਂ ਦੁੱਧ ਦੇ ਗਈ ਸੀ।
ਹਾਂ, ਲੰਮਾ ਸਮਾਂ ਦੁੱਧ ਦੇ ਜਾਂਦੀ ਹੈ ਜੀ।
ਠੀਕ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੀਜਾ ਸੂਆ ਇਸ ਵਾਰ ਸੂਣਾ ਇਹਨੇ। 1 ਤਰੀਕ ਨੂੰ ਇਹਦੇ ਤਕਰੀਬਨ ਦਿਨ ਪੂਰੇ ਆ ਗਏ। ਅੱਜ 27 ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂਗੇ। ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਦਿਨ ਵੱਧ ਵੀ ਲਿਆ ਸਕਦਾ, ਕਈ ਵਾਰੀ ਪਹਿਲਾਂ ਵੀ ਸੂ ਸਕਦਾ ਗਾ। ਤੇ ਅਡਰ ਬਣਾਉਣਾ ਇਹਨੇ ਸਟਾਰਟ ਕਰਤਾ। ਤੇ ਬਾਕੀ ਕਈ ਪਸ਼ੂ ਥੋੜ੍ਹਾ ਜਿਹਾ ਮੌਕੇ ਤੇ ਬਣਾਉਂਦੇ ਹੁੰਦੇ ਆਗੇ, ਅੱਡੋ ਅੱਡ ਪਸ਼ੂਆਂ ਦਾ ਹੁੰਦਾ, ਕਈ ਪਹਿਲਾਂ ਬਣਾ ਲੈਂਦੇ ਆ, ਕਈ ਥੋੜ੍ਹਾ ਜਿਹਾ ਮੌਕੇ ਤੇ ਬਣਾਉਂਦੇ ਹੈਗੇ। ਤੇ ਬਾਕੀ ਸਿੰਗਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਚੰਗੀ ਹੈਗੀ, ਫੇਸ ਵੀ ਸੋਹਣਾ ਗਾ ਤੇ ਬਾਡੀ ਬਣਤਰ ਦੀ ਵੀ ਬਹੁਤ ਚੰਗੀ ਹੈਗੀ, ਚੰਗੀ ਸੰਭੀ ਬਲੀ ਹੈ। ਬਾਕੀ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਮੁੱਠੀ ਦੀ ਚਵਾਈ ਵਾਲੇ ਥਣ ਆਗੇ। ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ, ਬਾਈ ਨਾਲ ਸਾਰੀ ਆਪਾਂ ਗੱਲਬਾਤ ਕਰਾਉਂਦੇ ਆਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਜਿਹਨੂੰ ਵੀ ਪਸੰਦ ਆਉਂਦੀ ਆ, ਕੰਟੈਕਟ ਤੁਸੀਂ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਤਸੱਲੀ ਤੁਸੀਂ ਇੱਥੇ ਆ ਕੇ ਕਰਿਓ, ਤੇ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਮੱਝ ਦੀ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਂ ਜੀ ਜਗਦੀਪ ਸਿੰਘ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ।
ਠੀਕ ਹੈ ਜੀ। ਠੀਕ ਹੈ, ਆਸੇ ਪਾਸੇ ਦੇ ਪਿੰਡ ਆ?
ਸਲਾਰਪੁਰਾ ਹੀ ਨੇੜੇ ਆਪਣਾ, ਸੈਦੋਕੇ, ਦੀਨਾ ਸਾਹਿਬ ਆਪਣਾ।
ਠੀਕ ਹੈ, ਦੀਨਾ ਕਾਂਗੜਾ ਹਨਾ, ਇਹ ਆਸੇ ਪਾਸੇ ਦੇ ਪਿੰਡ ਰਹਿ ਜਾਂਦੇ ਹੈਗੇ।
ਹਾਂਜੀ, ਇੱਧਰ।
ਤੇ ਜਿਹੜੀ ਆਪਾਂ ਮੱਝ ਵੇਚਣ ਲੱਗੇ ਆ ਬਾਈ, ਆਪਣੇ ਘਰ ਦੀ ਕੋਈ ਆ ਇਹ?
ਹਾਂਜੀ, ਘਰ ਦੀ ਹੈ ਜੀ ਇਹ।
ਠੀਕ ਹੈ। ਕਿਹੜਾ ਸੂਆ ਸੂਣਾ ਇਸ ਵਾਰ ਇਹਨੇ?
ਇਹ ਜੀ ਤੀਜਾ ਸੂਏ ਸੂਣ ਨੂੰ ਆ ਜੀ, ਸੂਣੀ ਹੈ ਜੀ।
ਤੀਜਾ ਸੂਆ ਇਸ ਵਾਰ ਸੂਣਾ ਇਹਨੇ।
ਹਾਂਜੀ ਹਾਂਜੀ
ਠੀਕ ਆ, ਪਹਿਲਾਂ ਨੂੰ ਸੂਇਆਂ ਚ ਆਪਣੇ ਕੋਲ ਹੀ ਸੀ ਹਨਾ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਦਿੱਤਾ ਇਹਨੇ ਪਹਿਲਾਂ ਦੂਜੇ ਸੂਏ ਚ?
ਇਹਨੇ ਜੀ ਦੂਜੇ ਸੂਏ ਦਿੱਤਾ ਜੀ ਆਪਣੇ ਕੋਲੇ 12.5 13 ਲੀਟਰ ਦੇ ਨੇੜੇ ਜੀ।
ਠੀਕ ਹੈ, 12 ਤੋਂ ਜਾਣੀ 13 ਦੇ ਵਿੱਚ ਦੁੱਧ ਇਹਨੇ ਦਿੱਤਾ ਹੈਗਾ।
13 ਲੀਟਰ ਦੇ ਵਿੱਚ ਵਿੱਚ। ਹਾਂਜੀ
ਠੀਕ ਹੈ, ਵੀ ਇਸ ਵਾਰ ਵੀ ਇੰਨੀ ਉਮੀਦ ਤਾਂ ਹੈਗੀ ਆ।
ਹਾਂਜੀ, ਵੱਧ ਦੀ ਹੈ ਜੀ, 15-16 ਦੀ ਉਮੀਦ ਹੈਗੀ ਜੀ।
ਠੀਕ ਆ, ਤੀਜੇ ਸੂਏ ਪਸ਼ੂ ਵੱਧ ਆ ਦੁੱਧ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਉਹ ਕਿਵੇਂ ਰਹੀ ਆ ਚੋਣ ਚਾਣ ਚ?
ਇਹ ਸੀਲ ਹੈ ਜੀ, ਕੋਈ ਮਰਜ਼ੀ ਚੋਈ ਜਾਵੇ, ਕੋਈ ਚੱਕਰ ਹੀ ਨਹੀਂ। ਸੀਲ ਪਸ਼ੂ ਠੰਡਾ ਸੀਲ ਬਹੁਤ।
ਠੀਕ ਆ, ਤੇ ਦੁੱਧ ਕਿੰਨਾ ਕੁ ਟਾਈਮ ਦੇ ਗਈ ਸੀ ਹੁਣ?
ਦੁੱਧ ਜੀ 7 ਮਹੀਨੇ 7.5 ਮਹੀਨਿਆਂ ਨੂੰ ਦੇਗੀ ਜੀ।
ਠੀਕ ਆ, ਲੰਮਾ ਸਮਾਂ ਦੁੱਧ ਦੇ ਗਈ ਸੀਗੀ।
ਹਾਂ, ਲੰਮਾ ਸਮਾਂ ਦੁੱਧ ਦੇ ਜਾਂਦੀ ਹੈ ਜੀ।
ਠੀਕ ਆ, ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਹਾਂਜੀ। ਨਹੀਂ ਜੀ, ਉਹਦਾ ਨਹੀਂ ਜੀ ਸਾਨੂੰ ਕਹਿ ਦਈਏ, ਐਵੇਂ ਕਹਿ ਦਈਏ।
ਰਿਕਾਰਡ ਨਹੀਂ ਸਾਂਭਿਆ ਹਨਾ, ਊਂ ਤਾਂ ਚੰਗਾ ਲੱਗਿਆ ਹੋਣਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਹਾਂਜੀ, ਉਹ ਚੰਗਾ ਲੱਗਿਆ ਬਾਈ।
ਠੀਕ ਆ, ਤੇ ਰੇਟ ਆਪਾਂ ਕਿੰਨਾ ਕਰਦੇ ਆ ਇਹਦਾ?
ਰੇਟ ਜੀ 1.60 ਜੀ।
1.60 ਮੁੱਲ ਆ।
ਹਾਂਜੀ, ਉਹਦੇ ਵਿੱਚੋਂ ਮਾਣ ਤਾਨ ਹੋ ਜੂ ਕੋਈ ਛੋੜ ਦੱਪਾ, ਮੈਂ ਬਾਹਲਾ ਨਹੀਂ, ਜਾਣੀ ਕਿ ਛੋੜ ਦੱਪਾ ਕਰ ਸਕਦੇ ਹਾਂ ਜੀ ਬਸ।
ਠੀਕ ਆ, ਮੌਕੇ ਤੇ ਮਾਨਤਾਨ। ਠੀਕ ਆ, ਹੋ ਜੂ ਜਾਣੀ ਮਾਨਤਾਨ ਇੰਨਾ।
ਹਾਂਜੀ ਹਾਂਜੀ, ਉਹ ਮਾਣ ਤਾਨ ਹੋ ਜੂ।
ਠੀਕ ਆ, ਤੇ ਬਾਕੀ ਦੋਸਤੋ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਹੈ, ਤੁਰਦੀ ਨੂੰ ਚੈੱਕ ਕਰ ਲਿਓ। ਫੇਸ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ ਤੇ ਕੱਦ ਕਾਠ ਵੀ ਠੀਕ ਹੈਗਾ।
ਹੌਲੀ ਹੌਲੀ।
ਪਿੱਠ ਪੁੜੇ ਦੀ ਕੁਆਲਿਟੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਚੜਾਈ ਬਹੁਤ ਆ। ਤੇ ਬਾਕੀ ਅਡਰ ਬਣਾਉਣਾ ਸਟਾਰਟ ਕਰਤਾ ਇਹਨੇ ਤੇ ਦਿਨ ਹਜੇ ਪਏ ਆ 3-4 ਪੂਰੇ ਹੋਣ ਦੇ। ਬਾਕੀ ਪਸ਼ੂ ਵੱਧ ਘੱਟ ਵੀ ਲਿਜਾ ਸਕਦਾ ਹੁੰਦਾ, ਉਹ ਸਮੇਂ ਦਾ ਪਤਾ ਨਹੀਂ ਹੁੰਦਾ। ਥਣ ਚੰਗੇ ਹੈਗੇ, ਬਹੁਤ ਵਧੀਆ ਥਣ ਹੈਗੇ ਮੁੱਠੀ ਦੀ ਚਵਾਈ ਵਾਲੇ ਤੇ ਹਜੇ ਢਿੱਲ ਢੁੱਲ ਕਾਫੀ ਪਈ ਹੈਗੀ। ਇੱਕ ਗੇੜਾ ਹੋਰ ਮੋੜ ਲਓ।
ਦੁਬਾਰੇ ਦੁਬਾਰੇ।
ਬਾਕੀ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਬਾਕੀ ਪੂਰੀ ਚੰਗੀ ਸੰਭੀ ਪਲੀ ਤੇ ਰਾਜੀ ਮੱਝ ਆ ਗਈ। ਬਾ ਮੋੜ ਲਾ, ਲੈ ਜਾ। ਸਿੰਗ ਵੀ ਬਹੁਤ ਸੋਹਣੇ ਆ, ਜਮਾ ਕੁੰਡੇ ਸਿੰਗ ਆ ਗਏ। ਸਾਫ ਸੁਥਰੀ ਆ ਸਾਰੇ ਪੱਖ ਤੋਂ, ਚੰਗੀ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਆਪਦੀ ਸਮਝ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਬਾਕੀ ਇੱਥੇ ਆ ਕੇ ਤਸੱਲੀ ਕਰ ਲਿਓ, ਫੇਰ ਤੁਸੀਂ ਗੱਲਬਾਤ ਕਰ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।